ਵਾਗਿਰੋ ਜੀ ਦਾਤ ਸਾਹਿਬ ਵਾਗਿਰੋ ਜੀ ਦੇ ਪੱਲੇ ਤੇ ਜਿਵੇਂ ਕਿ ਰੂਟੀਨ ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਕੋਰਪੋਰੇਟ ਡਿਪਾਰਟਮੈਂਟ ਕੋਲੋਂ ਸੀ ਆਪਾਂ ਪੂਰੀ ਕਮੇਟੀ ਕੌਂਸਲ ਇਨਸਪੈਕਸ਼ਨ ਕਰਦੇ ਕਰਦੇ ਰਹੀ ਸੀ ਆਪਾਂ ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਸ तकरीबन 7 ਵਜੇ ਅਸੀਂ ਇੱਥੇ ਆ ਗਏ ਆ ਤੇ ਸਾਡਾ ਪੂਰਾ ਡਿਪਾਰਟਮੈਂਟ ਮਿਸਟਰ ਸਾਹਿਬ ਡੀਸੀ ਸਾਹਿਬ ਆਰ ਸਾਡਾ ਮੇਅਰ ਸਾਹਿਬ ਤੇ ਜਿੰਨੇ ਵੀ ਅਹੁਦੇਦਾਰ ਨੇ ਸਾਡੇ ਸਾਡੇ ਨਾਲ ਲਏ ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇੱਥੇ ਆ ਗਿਆ ਪਟਿਆਲਾ ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ ਨਾਮ ਵੀ ਸ਼ਹਿਰ ਹੈਗਾ ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖ ਕੇ ਬੜੇ ਮੈਨੂੰ ਨਿਮੋਸ਼ੀ ਹੋਈ ਆ ਆਈ ਐਮ ਰੀਅਲੀ ਵੈਰੀ ਐਫਸੈਟ ਬਟ ਕਮਿਸ਼ਨਸ ਆ ਮੇਰੇ ਨਾਲ ਹੀ ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਇਹੋ ਜਿਹਾ ਸਾਨੂੰ ਸ਼ਹਾਵਾਸੀ ਪਟਿਆਲਾ ਸਾਫ ਉਤਰ ਆਊਗਾ ਪਰ ਇਹੋ ਜਿਹਾ ਸਾਨੂੰ ਹਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਅੱਜ ਜੀ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ ਉਹਦੇ ਚੈਨਲ ਵੱਧ ਸਵਾਈ ਹੁੰਦੀ ਆ ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਹਿਬਾਨ ਨੇ ਹੈ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ ਚ ਮੈਂ ਕਹਿਣ ਰਿਹਾ ਕਿ ਜਾ ਰਹੇ ਆ ਵਰਨਿੰਗ ਦੇ ਕੇ ਜਾ ਰਹੇ ਆ। ਕੱਲ ਤੋਂ ਨਹੀਂ ਅੱਜ ਤੋਂ ਹੀ ਕੰਮ ਤੇ ਲੱਗ ਜਾਓ। ਠੀਕ ਹੈ ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਊਗਾ ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ ਤੇ ਮੈਨੂੰ ਰਿਜ਼ਲਟ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲਗਿਆ ਜਿੰਨੇ ਵੀ ਸਫਾਈ ਰਹੀ ਉਹ ਜਿੰਨੇ ਵੀ ਸਾਈਡਸ ਦੇਖੇ ਅਸੀਂ ਆਪਾਂ ਜੀ ਵੀ ਪੁਆਇੰਟ ਹੋਵੇ ਸੈਕਟਰੀ ਪੁਆਇੰਟ ਹੋਣ ਕਿ ਅਸੀਂ ਚਾਹਦੇ ਕਿ ਪੂਰੇ ਸਾਫੋਂ ਮੈਂ ਅਗੇਨ ਮੈਂ ਵਿਸ਼ਵਾਸ ਹੁੰਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ ਸਰਪ੍ਰਾਈਜ਼ ਕਰਾਂਗੇ ਤੇ ਜੋ ਗੰਦੀ ਅਸੀਂ ਦਿੱਖੀ ਹੈ ਮੈਂ ਬਿਆਸ ਕਰਦਾ ਇਹਨਾਂ ਅਫਸਰਾਂ ਕੋਲ ਡਿਪਾਰਟਮੈਂਟ ਵਾਲੋ ਕੋਲ ਨਹੀਂ ਕਰੋਗੇ ਨਹੀਂ ਤਾਂ ਮੈਂ ਤੁਹਾਨੂੰ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪੋਂ ਕਰਾ ਗਿਆ ਤੇ ਮੇਰੀ ਇਹ ਬੋਲਿੰਗ ਹੈ ਕਮਿਸ਼ਨਰ ਸਾਹਿਬ ਮੇਅਰ ਸਾਹਿਬ ਦੇ ਕੋਲ ਵੀ ਬਹੁਤ ਹੀ ਮੈਨੂੰ ਨਮਸਕਾਰ ਹੋਈ ਜੰਬੀਆਂ ਰੀਲੀ ਵਾਰੀ ਅੱਜ ਤੱਕ ਜੋ ਹਾਲਾਤ ਦੇਖਿਆ ਜੇ ਤੇ ਇਦਾਂ ਦੇ ਉੱਪਰ ਮੌਨਸੂਨ ਸੀਜ਼ਨ ਆ ਮੱਛੀ ਮચ્છਰ ਹੋ ਗਿਆ ਬੱਤੀ ਹੋ ਗਿਆ ਡਾਇਰੀਆ ਹੋ ਗਿਆ ਡੇਂਗੋ ਕੇ ਸ਼ੁਰੂ ਹੋ ਜਾਣਾ ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਵਾਲੇ ਹੋ ਸਕਦੇ ਤੇ ਮੈਂ ਇਹੀ ਕਹੂੰਗਾ ਕਿ ਇਹ ਸੀਰੀਅਸਲੀ ਉਹਨੇ ਸੀਰੀਅਸ ਹੋ ਅੱਜ ਨਹੀਂ ਆ ਸਰਦਾਰ ਜੀ ਚਲੋ